ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਖ-ਵੱਖ ਮਾਧਿਅਮ ਜ਼ਰੀਏ ਵੇਖ ਅਤੇ ਸੁਣ ਰਹੇ ਹੋ। ਇਸ ਗੱਲਬਾਤ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਗੱਲਬਾਤ ਨੂੰ ਤੁਸੀਂ ਵੇਖ ਰਹੇ ਹੋ THE PUNJAB TALKS channel ਦੇ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਰਾਹੀਂ ਅਤੇ ਅੱਜ ਦੀ ਇਸ ਗੱਲਬਾਤ ਵਿੱਚ ਹਮੇਸ਼ਾ ਦੀ ਤਰ੍ਹਾਂ ਕੁਝ ਤਾਜ਼ਾ ਨੁਕਤਿਆਂ ਸੰਬੰਧੀ ਤੁਹਾਨੂੰ ਤਫਸੀਲੀ ਜਾਣਕਾਰੀ ਦੇ ਰਹੇ ਹਾਂ। ਹਮੇਸ਼ਾ ਦੀ ਤਰ੍ਹਾਂ ਤਾਜ਼ਾ ਨੁਕਤੇ ਤੁਹਾਡੇ ਲਈ ਪੇਸ਼ ਕਰਾਂਗੇ, ਪਿਛਲੇ ਦਿਨਾਂ ਦੇ ਤਾਜ਼ਾ ਮੁੱਦਿਆਂ ਦੀ ਗੱਲ ਕਰਾਂਗੇ ਜਿਨ੍ਹਾਂ ਦੀ ਕਾਫੀ ਗੂੰਜ ਪੈ ਰਹੀ ਹੈ ਅਤੇ ਬਹੁਤ ਵੱਡੇ ਪੱਧਰ ਉੱਤੇ ਪੈ ਰਹੀ ਹੈ। ਪ੍ਰਮੁੱਖ ਤੌਰ ਤੇ ਆਪਾਂ ਗੱਲ ਅੱਜ ਕਰਾਂਗੇ ਗੈਰ ਕਾਨੂੰਨੀ ਪ੍ਰਵਾਸ ਦੀ। ਇਹ ਮੁੱਦਾ ਬਹੁਤ ਭਖਿਆ ਹੋਇਆ ਹੈ, ਪਿਛਲੇ ਦਿਨਾਂ ਦੌਰਾਨ ਇਹਦੀ ਗੂੰਜ ਵੀ ਬਹੁਤ ਪਈ ਹੈ। ਵੈਸੇ ਤਾਂ ਇਹ ਇੱਕ ਅਜਿਹਾ ਮੁੱਦਾ ਆ ਜਿਹੜਾ ਲੰਮੇ ਸਮੇਂ ਤੋਂ ਕਦੀ ਨਾ ਕਦੀ ਕਿਸੇ ਨਾ ਕਿਸੇ ਰੂਪ ਵਿੱਚ ਸਾਹਮਣੇ ਆਉਂਦਾ ਹੀ ਰਹਿੰਦਾ ਹੈ, ਪਰ ਜਦੋਂ ਦਾ ਅਮਰੀਕਾ ਨੇ ਭਾਰਤੀਆਂ ਨੂੰ ਮੋੜਨਾ ਸ਼ੁਰੂ ਕੀਤਾ, ਖਾਸ ਕਰ ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਜਦੋਂ ਭਾਰਤੀਆਂ ਦਾ ਇੱਕ ਪਹਿਲਾ ਵਫਦ ਮੋੜਿਆ ਗਿਆ, ਇੱਕ ਸੌ ਚਾਰ ਭਾਰਤੀ ਜਦੋਂ ਮੋੜੇ ਗਏ, ਉਸ ਤੋਂ ਬਾਅਦ ਇਹ ਮੁੱਦਾ ਗੂੰਜਣਾ ਸ਼ੁਰੂ ਹੋ ਗਿਆ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਮੁੱਦੇ ਦੀ ਲਗਾਤਾਰ ਗੱਲ ਹੋ ਰਹੀ ਹੈ, ਕਈ ਖੁਲਾਸੇ ਵੀ ਸਾਹਮਣੇ ਆ ਰਹੇ ਨੇ ਤੇ ਕਿਵੇਂ ਇਸ ਚੀਜ਼ ਨੂੰ ਨੱਥ ਪਾਏ ਜਾਣ ਦੀ ਲੋੜ ਹੁਣ ਪਹਿਲਾਂ ਨਾਲੋਂ ਵਧੇਰੇ ਮਹਿਸੂਸ ਹੋ ਰਹੀ ਹੈ, ਉਸ ਵੱਲ ਵੀ ਸਭ ਦਾ ਧਿਆਨ ਗਿਆ ਹੈ। ਸੋ ਇਸ ਬਹੁਤ ਜ਼ਰੂਰੀ ਵਿਸ਼ੇ ਬਾਰੇ ਗੱਲ ਕਰਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਸਿਰਫ ਇਹੀ ਵਿਸ਼ਾ ਨਹੀਂ, ਕਈ ਹੋਰ ਵਿਸ਼ਿਆਂ ਬਾਰੇ ਵੀ ਗੱਲ ਕਰਾਂਗੇ, ਉਹਨਾਂ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਅੱਗੇ ਜਾ ਕੇ ਅੱਜ ਦੀ ਇਸ ਗੱਲਬਾਤ ਦੇ ਸਮੁੱਚੇ ਸਮੇਂ ਦੌਰਾਨ। ਸੋ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਇਸੇ ਤਰ੍ਹਾਂ ਸਮੁੱਚੇ ਸਮੇਂ ਦੌਰਾਨ ਅੱਜ ਦੀ ਸਾਰੀ ਗੱਲਬਾਤ ਨਾਲ ਇਸੇ ਤਰ੍ਹਾਂ ਜੁੜੇ ਰਹੋ, ਸਾਰੇ ਵਿਸ਼ਿਆਂ ਸੰਬੰਧੀ ਜਾਣਕਾਰੀ ਇਸੇ ਤਰ੍ਹਾਂ ਹਾਸਲ ਕਰਿਓ ਤੇ ਇਹਨਾਂ ਗੱਲਬਾਤ ਦੇ ਵਿਸ਼ਿਆਂ ਨੂੰ, ਅੱਜ ਦੀ ਇਸ ਗੱਲਬਾਤ ਨੂੰ ਤੁਸੀਂ ਖੁਦ ਵੀ ਵੇਖਿਓ, ਸੁਣਿਓ, ਹੋਰਨਾਂ ਨੂੰ ਵੀ ਵਿਖਾਇਓ ਅਤੇ ਸੁਣਾਇਓ, ਯਾਨੀ ਕਿ ਅੱਜ ਦੀ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਤੇ ਇਸੇ ਤਰ੍ਹਾਂ ਤੁਸੀਂ ਅੱਜ ਦੀ ਇਸ ਗੱਲਬਾਤ ਨੂੰ ਹੋਰਨਾਂ ਦੇ ਨਾਲ ਸਾਂਝਾ ਕਰਨ ਦੇ ਨਾਲ ਨਾਲ ਆਪਣੇ ਵਿਚਾਰਾਂ ਨਾਲ ਵੀ ਤੁਸੀਂ ਜੁੜ ਸਕਦੇ ਹੋ। ਸਾਡੇ ਨਾਲ ਅੱਜ ਦੀ ਇਸ ਗੱਲਬਾਤ ਵਿੱਚ ਆਪਣੇ ਤੁਹਾਡੇ ਜੋ ਵੀ ਵਿਚਾਰ ਨੇ ਉਹਨਾਂ ਨੂੰ ਕਮੈਂਟਸ ਦੇ ਰਾਹੀਂ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਇਹ ਜੋ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਫੇਸਬੁੱਕ ਪੇਜ ਅਤੇ YouTube channel ਉੱਤੇ ਕਮੈਂਟਸ ਦੇ ਰਾਹੀਂ ਤੁਸੀਂ ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ।
ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ ਦਾ punjab talks ਚੈਨਲ ਜ਼ਰੀਏ। ਪ੍ਰਵਾਸ ਜਾਂ ਅੰਗਰੇਜ਼ੀ ਵਿੱਚ ਜਿਹਨੂੰ ਕਹਿੰਦੇ ਮਾਈਗ੍ਰੇਸ਼ਨ, ਇੱਕ ਥਾਂ ਤੋਂ ਦੂਜੀ ਥਾਂ ਉੱਠ ਕੇ ਜਾਣਾ ਜਾਂ ਵਸਣਾ ਜਾਂ ਉਪਜੀਵਕਾ ਕਮਾਉਣ ਲਈ, ਰੋਜ਼ੀ ਰੋਟੀ ਕਮਾਉਣ ਲਈ, ਇਹ ਕੋਈ ਨਵਾਂ ਵਰਤਾਰਾ ਨਹੀਂ, ਇਹ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਪਰ ਹੁਣ ਇਸ ਵੇਲੇ ਇਹ ਜਿਸ ਰੂਪ ਵਿੱਚ ਸਾਹਮਣੇ ਆ ਰਿਹਾ ਹੈ, ਉਹ ਜ਼ਰੂਰ ਇੱਕ ਧਿਆਨ ਮੰਗਦਾ ਵਿਸ਼ਾ ਹੈ, ਉਸ ਵੱਲ ਜ਼ਰੂਰ ਧਿਆਨ ਜਾਂਦਾ ਹੈ। ਦਰਅਸਲ ਇਹ ਮੁੱਦਾ ਇਸ ਵੇਲੇ ਇਸ ਕਰਕੇ ਗੂੰਜਿਆ ਕਿਉਂਕਿ ਅਮਰੀਕਾ ਤੇ ਕਈ ਹੋਰ ਦੇਸ਼ਾਂ ਵਿੱਚ ਹੁਣ ਪ੍ਰਵਾਸੀਆਂ ਸੰਬੰਧੀ ਨੀਤੀਆਂ ਸਖਤ ਕੀਤੀਆਂ ਜਾ ਰਹੀਆਂ ਨੇ। ਖਾਸ ਕਰ ਜਦੋਂ ਦਾ ਡੋਨਲਡ ਟਰੰਪ ਨੇ ਅਤੇ ਉਹਨਾਂ ਦੇ ਪ੍ਰਸ਼ਾਸਨ ਨੇ ਪ੍ਰਵਾਸੀਆਂ ਸੰਬੰਧੀ ਸਖਤੀ ਵਿਖਾਉਣੀ ਸ਼ੁਰੂ ਕੀਤੀ। ਕਿਹਾ ਤਾਂ ਇਹੀ ਸੀ ਕਿ ਗੈਰ ਕਾਨੂੰਨੀ ਢੰਗ ਉੱਤੇ ਰਹਿ ਰਹੇ, ਬਿਨਾਂ ਦਸਤਾਵੇਜ਼ਾਂ ਦੇ, ਬਿਨਾਂ ਕਾਗਜ਼ਾਂ ਦੇ ਰਹਿ ਰਹੇ ਪ੍ਰਵਾਸੀਆਂ ਵਿਰੁੱਧ ਕਾਰਵਾਈ ਆਰੰਭੀ ਗਈ ਹੈ। ਪਰ ਵੇਖਿਆ ਇਹ ਗਿਆ ਕਿ ਇਹਦੇ ਨਾਲ ਬੇਚੈਨੀ ਵੀ ਬਣੀ ਲੋਕਾਂ ਵਿੱਚ, ਤੇ ਜਦੋਂ ਇੱਕ ਸੌ ਚਾਰ ਭਾਰਤੀ ਮੋੜੇ ਗਏ ਤੇ ਜਿਸ ਤਰੀਕੇ ਨਾਲ ਮੋੜੇ ਗਏ, ਯਾਨੀ ਕਿ ਹੱਥਾਂ ਵਿੱਚ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ ਦੇ ਨਾਲ ਜੋ ਉਹ ਮੁੜੇ, ਉਸ ਨੇ ਕਾਫੀ ਲੋਕਾਂ ਨੂੰ ਇਸ ਬੰਨੇ ਸੋਚਣ ਲਾ ਦਿੱਤਾ ਕਿ ਗੈਰ ਕਾਨੂੰਨੀ ਪ੍ਰਵਾਸ ਦੀ ਸਮੱਸਿਆ ਕਿੰਨੀ ਵੱਡੀ ਸਮੱਸਿਆ ਬਣ ਚੁੱਕੀ ਹੈ। ਹੁਣ ਜਦੋਂ ਦਾ ਇਹ ਭਾਰਤੀ ਮੁੜੇ, ਉਦੋਂ ਤੋਂ ਹੀ ਉਹਨਾਂ ਸੰਬੰਧੀ ਕਾਫੀ ਕਾਰਵਾਈ ਵੀ ਚੱਲਦੀ ਰਹੀ ਹੈ। ਕਾਰਵਾਈ ਤੋਂ ਭਾਵ ਕਿ ਜੋ ਲੋਕ ਵਾਪਸ ਮੁੜ ਕੇ ਆਏ, ਉਹਨਾਂ ਕੋਲੋਂ ਪਤਾ ਲਾਉਣ ਦੀ ਕੋਸ਼ਿਸ਼ ਲਗਾਤਾਰ ਹੋ ਰਹੀ ਹੈ ਕਿ ਉਹਨਾਂ ਨੂੰ ਕਿਹਨੇ ਬਾਹਰ ਭੇਜਿਆ ਤੇ ਕਿਸ ਤਰੀਕੇ ਨਾਲ ਭੇਜਿਆ। ਤੇ ਕੁਝ ਹਫ਼ਤਿਆਂ ਦੇ ਅੰਤਰ ਵਿੱਚ ਹੀ ਕਾਫੀ ਗੱਲਾਂ ਵੀ ਸਾਹਮਣੇ ਆਈਆਂ ਨੇ। ਸ਼ੁਰੂਆਤੀ ਤੌਰ ਤੇ ਹੁਣ ਤੱਕ ਦਸ ਟਰੈਵਲ ਏਜੰਟਾਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ। ਪੰਜਾਬ ਸਰਕਾਰ ਨੇ ਇਸ ਮਾਮਲੇ ਵਿੱਚ ਕਾਫੀ ਸਰਗਰਮੀ ਵਿਖਾਈ ਹੈ ਤੇ ਪੰਜਾਬ ਸਰਕਾਰ ਵੱਲੋਂ ਜੋ ਇਸ ਸੰਬੰਧੀ ਕਾਰਵਾਈ ਆਰੰਭੀ ਗਈ, ਪੰਜਾਬ ਪੁਲਿਸ ਦੀ ਸਪੈਸ਼ਲ ਟੀਮ ਬਣਾਈ ਗਈ, ਉਸ ਨੇ ਬਾਹਰੋਂ ਮੁੜੇ ਜੋ ਪੰਜਾਬ ਨਾਲ ਸੰਬੰਧਿਤ ਨਾਗਰਿਕ ਜੋ ਮੋੜੇ ਗਏ, ਉਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਹੈ ਤੇ ਉਸ ਪੁੱਛ ਪੜਤਾਲ ਰਾਹੀਂ ਫਰਜ਼ੀ ਟਰੈਵਲ ਏਜੰਟਾਂ ਜਾਂ ਇਸ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਨਾਲ ਲੋਕਾਂ ਨੂੰ ਲਾਰੇ ਲਾ ਕੇ ਬਾਹਰ ਭੇਜਣ ਵਾਲੇ ਏਜੰਟਾਂ ਖਿਲਾਫ ਕਾਰਵਾਈ ਆਰੰਭੀ ਗਈ ਤੇ ਦਸ ਐਫ ਆਈ ਆਰ ਹੁਣ ਤੱਕ ਦਰਜ ਹੋ ਚੁੱਕੀਆਂ ਨੇ ਇਸ ਸਮੇਂ ਤੱਕ, ਯਾਨੀ ਕਿ ਫਰਵਰੀ ਮਹੀਨੇ ਦੇ ਅੱਧ ਤੱਕ ਹੀ ਦਸ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ।
ਹੋਰ ਵੀ ਐਫ ਆਈ ਆਰਸ ਦਰਜ ਹੋਣ ਦੀ ਸੰਭਾਵਨਾ ਨਜ਼ਰ ਆਉਂਦੀ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਚੱਪੇ ਚੱਪੇ ਉੱਤੇ ਇਹੋ ਜਿਹੇ ਬਾਹਰ ਭੇਜਣ ਵਾਲੇ, ਸਬਜ਼ ਬਾਗ ਵਿਖਾ ਕੇ ਲੋਕਾਂ ਨੂੰ ਬਾਹਰ ਭੇਜਣ ਵਾਲੇ ਲੋਕੀ ਬੈਠੇ ਨੇ, ਜੋ ਇਹ ਕੰਮ ਧੰਦਾ ਲੰਮੇ ਸਮੇਂ ਤੋਂ ਕਰ ਰਹੇ ਨੇ। ਸੋ ਆਪਾਂ ਹੁਣ ਇਹ ਵੇਖਦੇ ਹਾਂ ਕਿ ਬਾਹਰੋਂ ਭਾਰਤੀਆਂ ਦੇ ਡਿਪੋਰਟ ਹੋਣ ਤੋਂ ਬਾਅਦ ਟਰੈਵਲ ਏਜੰਟਾਂ ਖਿਲਾਫ ਕਾਰਵਾਈ ਸ਼ੁਰੂ ਹੋਈ ਹੈ, ਪਰ ਇਸ ਦੇ ਨਾਲ ਨਾਲ ਕਾਰਵਾਈ ਇੱਥੋਂ ਤੱਕ ਸੀਮਤ ਨਾ ਰਹੇ, ਇਹ ਗੱਲ ਵੀ ਸਾਹਮਣੇ ਆਉਂਦੀ ਹੈ, ਕਿਉਂਕਿ ਇਹ ਕੰਮ ਸਿਰਫ ਇਹਨਾਂ ਮੋੜੇ ਗਏ ਭਾਰਤੀਆਂ ਤੱਕ ਹੀ ਸੀਮਤ ਨਹੀਂ, ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਹੋਰ ਬੰਨੇ ਵੀ ਫੈਲੀਆਂ ਹੋ ਸਕਦੀਆਂ ਨੇ, ਇਹ ਸਪਸ਼ਟ ਨਜ਼ਰ ਆਉਂਦਾ ਹੈ। ਸੋ ਇੱਕ ਤਾਂ ਇਸ ਬੰਨੇ ਪੰਜਾਬ ਸਰਕਾਰ ਨੇ ਕਾਫੀ ਧਿਆਨ ਦਿੱਤਾ ਹੈ। ਦੂਜਾ, ਜੋ ਪ੍ਰਵਾਸ ਸੰਬੰਧੀ ਨੀਤੀਆਂ ਹੁਣ ਵਿਦੇਸ਼ਾਂ ਵਿੱਚ ਬਦਲਣ ਲੱਗੀਆਂ ਨੇ, ਉਸ ਨਾਲ ਜੋ ਬਾਹਰ ਜਾਣ ਦੇ ਚਾਹਵਾਨ ਲੋਕ ਨੇ ਉਹ ਕਿਸ ਕਦਰ ਪ੍ਰਭਾਵਿਤ ਹੋ ਰਹੇ ਨੇ ਜਾਂ ਹੋਣਗੇ, ਇਸ ਬਾਰੇ ਵੀ ਹੁਣ ਤੋਂ ਹੀ ਗੱਲ ਕੀਤੇ ਜਾਣ ਦੀ ਲੋੜ ਹੈ। ਤੇ ਸਾਡੇ ਦੇਸ਼ ਵਿੱਚ ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਮੁਹੱਈਆ ਹੋਣ ਤਾਂ ਜੋ ਉਹਨਾਂ ਨੂੰ ਬਾਹਰ ਜਾਣ ਦੀ ਨੌਬਤ ਨਾ ਆਵੇ, ਇਹ ਚੀਜ਼ ਵੀ ਵੇਖੇ ਜਾਣ ਦੀ ਲੋੜ ਹੈ, ਯਕੀਨੀ ਬਣਾਏ ਜਾਣ ਦੀ ਲੋੜ ਹੈ। ਸੋ ਗੈਰ ਕਾਨੂੰਨੀ ਪ੍ਰਵਾਸ ਜਿਹੜਾ ਆ, ਇਹ ਇੱਕ ਚੁਣੌਤੀ ਹੈ। ਹੁਣ ਜਦ ਕਿ ਅਮਰੀਕਾ ਤੋਂ ਭਾਰਤੀਆਂ ਨੂੰ ਮੋੜੇ ਜਾਣ ਤੋਂ ਬਾਅਦ ਇਹ ਮੁੱਦਾ ਸਾਹਮਣੇ ਆ ਹੀ ਗਿਆ, ਤਾਂ ਇਸ ਨੂੰ ਸਹੀ ਢੰਗ ਨਾਲ ਮੁਖਾਤਿਬ ਹੋਣ ਦੀ ਵੀ ਲੋੜ ਹੈ, ਤਾਂ ਜੋ ਆਪਣੀ ਮਿਹਨਤ ਦੀ ਕਮਾਈ ਜਾਂ ਜਮ੍ਹਾਂ ਪੂੰਜੀ ਜਾਂ ਘਰ ਗਹਿਣੇ ਗੱਟੇ, ਜ਼ਮੀਨਾਂ ਗਹਿਣੇ ਰੱਖ ਕੇ ਪੈਸੇ ਇਕੱਠੇ ਕਰਕੇ ਇਹਨਾਂ ਏਜੰਟਾਂ ਨੂੰ ਫੜਾ ਕੇ ਬਾਹਰ ਜਾਣ ਵਾਲੇ ਲੋਕਾਂ ਨੂੰ ਲੁੱਟ ਹੋਣ ਤੋਂ ਬਚਾਇਆ ਜਾ ਸਕੇ। ਇਹ ਹੁਣ ਯਕੀਨੀ ਬਣਦਾ। ਰੁਜ਼ਗਾਰ ਮੁਹੱਈਆ ਕਰਵਾਉਣਾ ਵੀ ਬਹੁਤ ਜ਼ਰੂਰੀ ਹੈ। ਲੋਕਾਂ ਦਾ ਧਿਆਨ ਇਸ ਬੰਨੇ ਪਾਉਣਾ ਵੀ ਬਹੁਤ ਜ਼ਰੂਰੀ ਹੈ ਕਿ ਦੇਸ਼ ਵਿੱਚ, ਪੰਜਾਬ ਵਿੱਚ ਰੁਜ਼ਗਾਰ ਦੇ ਮੌਕੇ ਮੌਜੂਦ ਨੇ। ਗੱਲ ਸਿਰਫ ਇੱਧਰ ਨੂੰ ਸੋਚਣ ਦੀ ਹੈ, ਕਿਉਂਕਿ ਬਹੁਤੇ ਲੋਕੀ ਇੱਧਰ ਨੂੰ ਸੋਚ ਹੀ ਨਹੀਂ ਰਹੇ ਤੇ ਉਹ ਬਾਹਰ ਜਾਣ ਵੱਲ ਨੂੰ ਹੀ ਵਹੀਰ ਘੱਤ ਲੈਂਦੇ ਨੇ। ਸੋ ਇਹ ਇੱਕ ਅਜਿਹਾ ਮਾਮਲਾ ਹੈ ਜਿਸ ਬਾਰੇ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ, ਸਮਾਜ ਨੂੰ ਵੀ ਸੋਚਣ ਦੀ ਲੋੜ ਹੈ ਤੇ ਆਪਣੇ ਖਿੱਤੇ ਵੱਲ ਨਜ਼ਰ ਬਣਾ ਕੇ ਰੱਖਣ ਦੀ ਲੋੜ ਹੈ ਕਿ ਇੱਥੇ ਸੰਭਾਵਨਾਵਾਂ ਮੌਜੂਦ ਨੇ ਤੇ ਬਾਹਰ ਜਾਣਾ ਇੱਕੋ ਇੱਕ ਹੱਲ ਨਹੀਂ ਹੁੰਦਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਵਿਦੇਸ਼ੀ ਕਰੰਸੀ ਵਿੱਚ ਕਮਾਈ ਕਰਨ ਨਾਲ ਲੋਕਾਂ ਨੂੰ ਲਾਭ ਵਿਖਾਈ ਦਿੰਦਾ, ਪਰ ਆਪਣੇ ਪਰਿਵਾਰ ਤੋਂ ਦੂਰ ਹੋਣਾ, ਵਰ੍ਹਿਆਂ ਵਰ੍ਹਿਆਂ ਤੱਕ ਆਪਣੇ ਘਰ ਤੋਂ, ਜ਼ਮੀਨ ਜਾਇਦਾਦ ਤੋਂ, ਰਿਸ਼ਤੇਦਾਰਾਂ ਤੋਂ ਦੂਰ ਹੋਣਾ, ਉਹ ਵੀ ਕਿਸੇ ਸੰਤਾਪ ਤੋਂ ਘੱਟ ਨਹੀਂ ਹੁੰਦਾ। ਸੋ ਬਾਹਰ ਜਾਣ ਲੱਗਿਆਂ ਇਹ ਗੱਲ ਵੀ ਬਹੁਤ ਜ਼ਰੂਰੀ ਧਿਆਨ ਰੱਖੀ ਜਾਣੀ ਚਾਹੀਦੀ ਹੈ।
ਸੋ ਕਿਸੇ ਸਮੇਂ ਲੋਕੀ ਬਾਹਰ ਜਾਂਦੇ ਸੀ, ਕਮਾਈ ਕਰਦੇ ਸੀ ਤੇ ਸੁੱਖੀ ਸਾਂਦੀ ਖੁਸ਼ਹਾਲ ਜੀਵਨ ਬਤੀਤ ਕਰਦੇ ਵਾਪਸ ਵੀ ਮੁੜਦੇ ਸੀ। ਪਰ ਹੁਣ ਜੋ ਪ੍ਰਵਾਸ ਦੇ ਜੋ ਨਵੇਂ ਰੁਝਾਨ ਆਉਣ ਲੱਗ ਪਏ ਆ, ਡੰਕੀ ਰੂਟ ਦੀ ਗੱਲ ਹੋਵੇ ਜਾਂ ਸਮੁੰਦਰਾਂ ਜੰਗਲਾਂ ਵਿੱਚੋਂ ਲੰਘ ਕੇ ਬਾਹਰ ਜਾਣਾ ਤੇ ਉਹ ਤੋਂ ਬਾਅਦ ਵੀ ਫਸ ਜਾਣਾ ਤੇ ਵਾਪਸ ਕੀਤਾ ਜਾਣਾ, ਭੇਜ ਦਿੱਤਾ ਜਾਣਾ, ਡਿਪੋਰਟ ਹੋਣਾ, ਇਹ ਆਪਣੇ ਆਪ ਵਿੱਚ ਇੱਕ ਮਾਨਸਿਕ ਪੀੜਾ ਦਾ ਤਜਰਬਾ ਬਣਦਾ ਹੈ। ਸੋ ਇਸ ਕਰਕੇ ਇਸ ਸਮੱਸਿਆ ਨੂੰ ਨਜਿੱਠੇ ਜਾਣ ਦੀ ਲੋੜ ਹੈ। ਇੱਕ ਸੌ ਚਾਰ ਭਾਰਤੀ ਮੋੜ ਦਿੱਤੇ ਗਏ, ਪਰ ਗੱਲ ਸਿਰਫ ਇੱਥੇ ਨਹੀਂ ਰੁਕ ਰਹੀ। ਫਿਰ ਇਹ ਵੀ ਗੱਲ ਸਾਹਮਣੇ ਆ ਗਈ ਸੀ ਕਿ ਚਾਰ ਸੌ ਸਤਾਸੀ ਹੋਰ ਵੀ ਮੋੜੇ ਜਾ ਸਕਦੇ ਨੇ। ਕੁਝ ਹੋਰ ਭਾਰਤੀਆਂ ਦੇ ਨਾਮ ਵੀ ਸੂਚੀ ਵਿੱਚ ਦੱਸੇ ਜਾਂਦੇ ਨੇ ਤੇ ਅਮਰੀਕਾ ਵੱਲੋਂ ਇਸ ਸੰਬੰਧੀ ਵੱਡੇ ਪੱਧਰ ਉੱਤੇ ਮੁਹਿੰਮ ਚਲਾਏ ਜਾਣ ਦੀ ਗੱਲ ਵੀ ਸਾਹਮਣੇ ਆਈ ਸੀ, ਜਿਸ ਵਿੱਚ ਹਜ਼ਾਰਾਂ ਲੋਕਾਂ ਦੇ ਨਾਂ ਸ਼ਾਮਲ ਹੋ ਸਕਦੇ ਨੇ। ਅਜਿਹੀਆਂ ਰਿਪੋਰਟਾਂ ਵੀ ਮੀਡੀਆ ਵਿੱਚ ਆ ਚੁੱਕੀਆਂ ਨੇ। ਸੋ ਇਸ ਮਸਲੇ ਦਾ ਦਾਇਰਾ ਬਹੁਤ ਵੱਡਾ ਆ ਤੇ ਮਨੁੱਖੀ ਤਸਕਰੀ ਜਾਂ ਗੈਰ ਕਾਨੂੰਨੀ ਢੰਗ ਨਾਲ ਲੋਕਾਂ ਦੀ ਜਾਨ ਖਤਰੇ ਵਿੱਚ ਪਾ ਕੇ ਉਹਨਾਂ ਨੂੰ ਬਾਹਰ ਭੇਜਣ ਵਾਲੇ ਲੋਕਾਂ ਦੀ ਪੈੜ ਨੱਪੀ ਜਾਣੀ ਇਸ ਵੇਲੇ ਸਮੇਂ ਦੀ ਮੁੱਖ ਲੋੜ ਬਣ ਜਾਂਦੀ ਹੈ। ਗੱਲ ਭਾਵੇਂ ਪੰਜਾਬ ਦੀ ਹੋਵੇ ਜਾਂ ਸਾਡੇ ਭਾਰਤ ਦੇਸ਼ ਦੀ ਹੋਵੇ। ਸੋ ਇਹ ਸੀ ਗੱਲਬਾਤ ਗੈਰ ਕਾਨੂੰਨੀ ਪ੍ਰਵਾਸ ਦੀ ਸਮੱਸਿਆ ਬਾਰੇ, ਜਿਹੜੀ ਕਿ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤੀਆਂ ਅਤੇ ਮੁੜ-ਮੁੜ ਕੇ ਜੋ ਰਿਪੋਰਟਾਂ ਆ ਰਹੀਆਂ ਨੇ ਕਿ ਹੋਰ ਭਾਰਤੀ ਵੀ ਮੋੜੇ ਜਾ ਸਕਦੇ ਨੇ, ਉਸ ਸਮੱਸਿਆ ਦੀ ਜੜ੍ਹ ਜੋ ਗੈਰ ਕਾਨੂੰਨੀ ਟਰੈਵਲ ਏਜੰਟ ਜਾਂ ਗੈਰ ਕਾਨੂੰਨੀ ਢੰਗ ਨਾਲ ਲੋਕਾਂ ਨੂੰ ਬਾਹਰ ਭੇਜਣ ਦਾ ਕੰਮ ਚੱਲਦਾ ਹੈ, ਉਸ ਦੀ ਤਫਸੀਲੀ ਗੱਲ। ਪਿਛਲੇ ਦਿਨੀਂ delhi ਵਿਧਾਨ ਸਭਾ ਚੋਣਾਂ ਦੇ ਨਤੀਜੇ ਆਏ। delhi ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਾਂਦੀ ਲੱਗੀ। ਭਾਜਪਾ ਦੀ ਢਾਈ ਦਹਾਕਿਆਂ ਬਾਅਦ ਸੱਤਾ ਵਿੱਚ ਵਾਪਸੀ ਹੋਈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਪਣਾ ਘਰ ਸਾਂਭਣ ਦੀ ਕਵਾਇਦ ਵਿੱਚ ਲੱਗੀ ਹੋਈ ਨਜ਼ਰ ਆਈ ਤੇ ਉਸ ਦਾ ਪ੍ਰਮੁੱਖ ਉਦਾਹਰਨ ਉਦੋਂ ਸਾਹਮਣੇ ਆਇਆ ਸੀ ਜਦੋਂ delhi ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਮੀਟਿੰਗ ਬੁਲਾਈ ਗਈ ਪੰਜਾਬ ਦੇ ਸਾਰੇ ਮੰਤਰੀਆਂ ਅਤੇ ਵਿਧਾਇਕਾਂ ਦੀ। ਪਹਿਲਾਂ ਚਰਚੇ ਇਹ ਵੀ ਸੀ ਕਿ ਕੇਜਰੀਵਾਲ ਪੰਜਾਬ ਆਉਣਗੇ ਤੇ chandigarh ਵਿੱਚ ਮੁਲਾਕਾਤ ਹੋਵੇਗੀ, ਪਰ ਹੋਇਆ ਇਹ ਕਿ ਸਾਰਿਆਂ ਨੂੰ delhi ਬੁਲਾਇਆ ਗਿਆ। delhi ਵਿਖੇ ਕਪੂਰਥਲਾ ਹਾਊਸ, ਜੋ ਕਿ delhi ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਹੁੰਦੀ ਹੈ, ਉੱਥੇ ਇਹ ਮੀਟਿੰਗ ਹੋਈ। ਇਹ ਉਹੀ ਕਪੂਰਥਲਾ ਹਾਊਸ ਵਾਲੀ ਰਿਹਾਇਸ਼ ਜਿੱਥੇ delhi ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਇਲਜ਼ਾਮ ਲੱਗਾ ਸੀ ਕਿ ਉੱਥੇ ਛਾਪੇਮਾਰੀ ਹੋਈ ਜਾਂ ਉੱਥੇ ਤਲਾਸ਼ੀ ਲਈ ਗਈ ਸੀ। ਖੈਰ, ਇੱਥੇ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਆਪਣੇ ਵਿਧਾਇਕਾਂ ਵਿੱਚ, ਆਪਣੇ ਆਗੂਆਂ ਵਿੱਚ ਭਰੋਸਾ ਪ੍ਰਗਟਾਇਆ ਤੇ ਪੰਜਾਬ ਮਾਡਲ ਨੂੰ ਵਿਕਾਸ ਦਾ ਮਾਡਲ ਬਣਾ ਕੇ ਦੇਸ਼ ਭਰ ਵਿੱਚ ਇੱਕ ਉਦਾਹਰਨ ਵਜੋਂ ਪੇਸ਼ ਕਰਨ ਦੀ ਗੱਲ ਵੀ ਆਖੀ ਗਈ ਹੈ। ਹੁਣ ਤੱਕ ਦਿੱਲੀ ਮਾਡਲ ਦੀ ਬਹੁਤ ਗੱਲ ਹੁੰਦੀ ਰਹੀ ਹੈ, ਪਰ ਸੁਭਾਵਿਕ ਤੌਰ ਤੇ ਹੁਣ ਜਦ ਕਿ ਦਿੱਲੀ ਵਿੱਚ ਨਤੀਜੇ ਆਮ ਆਦਮੀ ਪਾਰਟੀ ਦੇ ਖਿਲਾਫ ਗਏ ਨੇ ਤਾਂ ਪੰਜਾਬ ਮਾਡਲ ਦੀ ਗੱਲ ਹੋਈ ਹੈ, ਪੰਜਾਬ ਵਿਕਾਸ ਮਾਡਲ ਦੀ ਗੱਲ ਹੋਈ ਹੈ। ਇਸ ਤੋਂ ਇਲਾਵਾ ਕਾਂਗਰਸ ਦੀ ਤਰਫੋਂ ਪ੍ਰਤਾਪ ਸਿੰਘ ਬਾਜਵਾ ਲਗਾਤਾਰ ਇਹ ਕਹਿੰਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵੀਹ ਤੋਂ ਤੀਹ ਵਿਧਾਇਕ ਉਹਨਾਂ ਦੇ ਸੰਪਰਕ ਵਿੱਚ ਨੇ, ਕਿਸੇ ਵੀ ਵੇਲੇ ਪਾਲਾ ਬਦਲ ਸਕਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਉੱਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਅਤੇ ਕਾਂਗਰਸ ਨੂੰ ਆਪਣੇ ਵਿਧਾਇਕ ਗਿਣਨੇ ਚਾਹੀਦੇ ਨੇ, ਕਿਉਂਕਿ ਦਿੱਲੀ ਵਿੱਚ ਉਹਨਾਂ ਦਾ ਖਾਤਾ ਨਹੀਂ ਖੁੱਲ੍ਹ ਸਕਿਆ। ਭਾਵ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਪੂਰੀ ਤਰ੍ਹਾਂ ਇਕਜੁੱਟ ਹੈ ਤੇ ਇਹਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਇਹੋ ਜਿਹੀ ਗੜਬੜ ਵਾਲੀ ਸੰਭਾਵਨਾ ਨਹੀਂ ਕਿ ਪਾਰਟੀ ਦੇ ਵਿਧਾਇਕ ਦਲ ਨੂੰ ਕਿਸੇ ਕਿਸਮ ਦਾ ਕੋਈ ਖਤਰਾ ਹੋਵੇ। ਸੋ ਫਿਲਹਾਲ ਉਹਨਾਂ ਨੇ ਪੰਜਾਬ ਵਿੱਚ ਆਪਣੀ ਸਥਿਤੀ ਮਜ਼ਬੂਤ ਦੱਸੀ ਹੈ ਤੇ ਆਉਂਦੀਆਂ ਵਿਧਾਨ ਸਭਾ ਚੋਣਾਂ, ਯਾਨੀ ਕਿ ਸਾਲ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਲੋਕਾਂ ਦੀਆਂ ਯੋਜਨਾਵਾਂ ਉੱਤੇ ਕੰਮ ਕੀਤੇ ਜਾਣ ਦੇ ਸੰਕੇਤ ਵੀ ਉਹਨਾਂ ਵੱਲੋਂ ਦਿੱਤੇ ਗਏ ਨੇ ਅਤੇ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਜੋ ਔਰਤਾਂ ਨੂੰ ਮਹੀਨੇਵਾਰ ਰਕਮ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜੋ ਕਿ ਹੁਣ ਤੱਕ ਲਾਗੂ ਨਹੀਂ ਹੋ ਸਕਿਆ, ਉਸ ਨੂੰ ਵੀ ਜਲਦੀ ਹੀ ਲਾਗੂ ਕੀਤਾ ਜਾਵੇਗਾ। ਕਿਉਂਕਿ ਬਾਕੀ ਜਿਨ੍ਹਾਂ ਗੱਲਾਂ ਸੰਬੰਧੀ ਲੋਕਾਂ ਨਾਲ ਵਾਅਦਾ ਕੀਤਾ ਗਿਆ ਸੀ, ਉਹਨਾਂ ਵਿੱਚੋਂ ਬਹੁਤੀਆਂ ਨੂੰ ਲਾਗੂ ਕੀਤਾ ਜਾ ਚੁੱਕਿਆ ਹੈ, ਜਿਵੇਂ ਕਿ ਬਿਜਲੀ ਦੀ ਯੋਜਨਾ ਜਿਹੜੀ ਸੀ, ਯੂਨਿਟਾਂ ਮੁਫਤ ਦੇਣ ਦੀ ਯੋਜਨਾ, ਤਿੰਨ ਸੌ ਯੂਨਿਟਾਂ ਹਰ ਮਹੀਨੇ ਤੇ ਛੇ ਸੌ ਯੂਨਿਟਾਂ ਦੋ ਮਹੀਨੇ ਵਾਲੇ ਬਿਲਿੰਗ ਸਰਕਲ ਉੱਤੇ, ਉਸੇ ਲਈ ਉੱਤੇ ਹੁਣ ਔਰਤਾਂ ਨੂੰ ਜੋ ਮਹੀਨੇਵਾਰ ਰਕਮ ਦੇਣ ਦਾ ਵਾਅਦਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਾਲ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਕੀਤਾ ਗਿਆ ਸੀ, ਉਸ ਨੂੰ ਵੀ ਹੁਣ ਅਮਲੀ ਜਾਮਾ ਪਾਉਣ ਲਈ ਤਿਆਰੀਆਂ ਹੋ ਰਹੀਆਂ ਨੇ। ਤੇ ਜਿੱਥੋਂ ਤੱਕ ਗੱਲ ਚੋਣਾਂ ਦੀ ਹੈ ਤਾਂ ਪੰਜਾਬ ਵਿੱਚ ਹੁਣ ਇੱਕ ਹੋਰ ਚੋਣਾਂ ਦਾ ਬਿਗਲ ਵੀ ਵੱਜ ਸਕਦਾ ਹੈ ਤੇ ਜਿਹੜੀਆਂ ਚੋਣਾਂ ਹੁਣ ਇਸ ਵਰ੍ਹੇ ਆਉਂਦੇ ਮਹੀਨਿਆਂ ਦੌਰਾਨ ਹੋਣ ਦੀ ਸੰਭਾਵਨਾ ਨਜ਼ਰ ਸਪਸ਼ਟ ਆ ਰਹੀ ਹੈ, ਕਿਉਂਕਿ ਨੋਟੀਫਿਕੇਸ਼ਨ ਬਕਾਇਦਾ ਇਸ ਸੰਬੰਧੀ ਜਾਰੀ ਹੋ ਚੁੱਕਿਆ ਹੈ।
ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਇਕੱਤੀ ਮਈ ਨੂੰ ਕਰਵਾਏ ਜਾਣ ਦਾ ਐਲਾਨ ਹੋ ਗਿਆ। ਅਧਿਕਾਰਤ ਤੌਰ ਤੇ ਇਸ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਹੈ। ਤੇ ਸਥਾਨਕ ਪੱਧਰ ਦੀਆਂ ਜਿਹੜੀਆਂ ਇਹ ਚੋਣਾਂ ਨੇ, ਜਿਵੇਂ ਕਿ ਪਹਿਲਾਂ ਪੰਚਾਇਤੀ ਚੋਣਾਂ ਹੋਈਆਂ, ਫਿਰ ਉਸ ਤੋਂ ਬਾਅਦ ਹੋਈਆਂ ਨਗਰ ਕੌਂਸਲ, ਨਗਰ ਨਿਗਮ ਦੀਆਂ ਚੋਣਾਂ, ਤੇ ਹੁਣ ਇਸੇ ਲੜੀ ਵਿੱਚ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਜਿਹੜੀਆਂ ਨੇ ਉਹ ਵੀ ਕਰਵਾਈਆਂ ਜਾਣੀਆਂ ਨੇ, ਤੇ ਉਸ ਲਈ ਵੀ ਸਿਆਸੀ ਗਹਿਮਾ ਗਹਿਮੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਸੋ ਪੰਜਾਬ ਵਿੱਚ ਇਹ ਇੱਕ ਚੋਣ ਦਾ ਅਮਲ ਜਿਹੜਾ ਰਹਿੰਦਾ ਹੈ ਉਸ ਦੀ ਗੱਲ ਹੋ ਰਹੀ ਹੈ। ਤੇ ਜਦੋਂ ਗੱਲ ਚੋਣ ਦੇ ਅਮਲ ਦੀ ਹੁੰਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਪੈਂਡਿੰਗ ਨੇ, ਲਟਕ ਰਹੀਆਂ ਨੇ, ਹਾਲੇ ਨੇੜ ਭਵਿੱਖ ਵਿੱਚ ਹੁੰਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਵੋਟਾਂ ਬਣਾਉਣ ਦਾ ਕੰਮ ਚੱਲਦਾ ਰਿਹਾ ਹੈ, ਤਰੀਕ ਵਾਰ-ਵਾਰ ਅੱਗੇ ਪੈਂਦੀ ਰਹੀ ਹੈ ਤੇ ਹਾਲੇ ਵੀ ਇਹਨਾਂ ਚੋਣਾਂ ਨੂੰ ਲੈ ਕੇ ਮੰਗ ਉੱਠ ਰਹੀ ਹੈ ਕਿ ਇਸ ਸੰਬੰਧੀ ਕੰਮ ਕੀਤਾ ਜਾਵੇ, ਤੇਜ਼ੀ ਨਾਲ ਕੀਤਾ ਜਾਵੇ। ਫਿਲਹਾਲ ਵੋਟਰ ਸੂਚੀਆਂ ਨੂੰ ਲੈ ਕੇ ਇਤਰਾਜ਼ ਵੀ ਆਉਂਦੇ ਰਹੇ ਨੇ, ਗੈਰ ਸਿੱਖਾਂ ਦੀਆਂ ਵੋਟਾਂ ਬਣਦੀਆਂ ਹੋਣ ਦੇ ਇਲਜ਼ਾਮ ਵੀ ਲੱਗੇ ਨੇ ਤੇ ਸਪਸ਼ਟਤਾ ਹਾਲੇ ਨਜ਼ਰ ਨਹੀਂ ਆਉਂਦੀ ਕਿ ਇਹ ਚੋਣਾਂ ਕਦੋਂ ਕੁ ਤੱਕ ਕਰਵਾਈਆਂ ਜਾਣਗੀਆਂ। ਕਰਵਾਏ ਜਾਣ ਦੀ ਮੰਗ ਜ਼ਰੂਰ ਹੋ ਰਹੀ ਹੈ, ਵੱਖ-ਵੱਖ ਜਥੇਬੰਦੀਆਂ ਵੱਲੋਂ ਲਗਾਤਾਰ ਇਹ ਮੁੱਦਾ ਉਠਾਇਆ ਜਾ ਰਿਹਾ ਹੈ। ਇਸ ਤੋਂ ਬਾਅਦ ਗੱਲ ਤੁਹਾਨੂੰ ਜੇਕਰ ਕੌਮਾਂਤਰੀ ਪੱਧਰ ਦੀਆਂ ਜਾਣਕਾਰੀਆਂ ਦੀ ਦੱਸੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੀਤੇ ਦਿਨੀ ਯੂਰਪੀ ਦੇਸ਼ ਫਰਾਂਸ ਦੇ ਦੌਰੇ ਉੱਤੇ ਗਏ। ਉੱਥੇ ਉਹਨਾਂ ਨੇ ਫਰਾਂਸ ਦੇ ਰਾਸ਼ਟਰਪਤੀ ਮੈਨੂਅਲ ਮੈਕਰੋਂ ਨਾਲ ਕਈ ਮੁੱਦਿਆਂ ਉੱਤੇ ਗੱਲਬਾਤ ਕੀਤੀ, ਦੁਵੱਲੇ ਮੁੱਦਿਆਂ ਉੱਤੇ ਕਾਫੀ ਲੰਮੀ ਚਰਚਾ ਹੋਈ। ਏ ਆਈ ਸਮਿਟ ਦੇ ਵਿੱਚ ਵੀ ਪ੍ਰਧਾਨ ਮੰਤਰੀ ਨੇ ਹਿੱਸਾ ਲਿਆ ਆਰਟੀਫਿਸ਼ੀਅਲ ਇੰਟੈਲੀਜੈਂਸ ਸੰਬੰਧੀ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਰੁਖ ਕੀਤਾ ਅਮਰੀਕਾ ਦਾ, ਜਿੱਥੇ ਕਿ ਉਹਨਾਂ ਨੇ ਡੋਨਲਡ ਟਰੰਪ ਦੇ ਦੂਜੀ ਵਾਰ ਰਾਸ਼ਟਰਪਤੀ ਚੁਣੇ ਜਾਣ ਤੋਂ ਬਾਅਦ ਪਹਿਲੀ ਵਾਰ ਉਹਨਾਂ ਦੇ ਦੇਸ਼ ਦਾ ਦੌਰਾ ਕੀਤਾ ਤੇ ਇਸ ਨੂੰ ਵੀ ਕਾਫੀ ਅਹਿਮ ਮੰਨਿਆ ਜਾ ਰਿਹਾ, ਖਾਸ ਕਰ ਉਦੋਂ ਜਦੋਂ ਕਿ ਭਾਰਤੀਆਂ ਨੂੰ ਪਿਛਲੇ ਦਿਨਾਂ ਦੌਰਾਨ ਡਿਪੋਰਟ ਕੀਤਾ ਗਿਆ, ਜਿਸ ਤਰੀਕੇ ਨਾਲ ਕੀਤਾ ਗਿਆ। ਉਸ ਤੋਂ ਬਾਅਦ ਇਹ ਪਹਿਲੀ ਫੇਰੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਮਰੀਕਾ ਦੇਸ਼ ਦੀ, ਇਸ ਕਰਕੇ ਇਸ ਫੇਰੀ ਦੀ ਵੀ ਕਾਫੀ ਅਹਿਮੀਅਤ ਨਜ਼ਰ ਆਈ ਹੈ। ਤੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ, ਲਗਾਤਾਰ ਚੱਲ ਰਿਹਾ ਹੈ। ਇੱਕ ਵਰ੍ਹਾ ਹੋ ਗਿਆ ਹੈ ਕਿਸਾਨਾਂ ਨੂੰ ਡਟੇ ਹੋਏ ਦੂਜੇ ਕਿਸਾਨ ਅੰਦੋਲਨ ਤਹਿਤ, ਜੋ ਪਿਛਲੇ ਸਾਲ ਤੇਰਾਂ ਫਰਵਰੀ ਨੂੰ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਸੀ, ਇੱਕ ਵਰ੍ਹੇ ਦਾ ਹੋ ਚੁੱਕਾ ਹੈ। ਪੰਜਾਬ ਦੇ, ਹਰਿਆਣੇ ਦੇ ਐਨ ਵਿਚਕਾਰ ਵਾਲੇ ਜਿਹੜੇ ਸਥਾਨ ਨੇ, ਯਾਨੀ ਕਿ ਸ਼ੰਭੂ ਅਤੇ ਖਨੌਰੀ ਉੱਤੇ ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ ਨਜ਼ਰ ਆਇਆ। ਸਮੁੱਚੇ ਇੱਕ ਵਰ੍ਹੇ ਦੌਰਾਨ ਕਾਫੀ ਕੁਝ ਹੋਇਆ।
ਕਿਸਾਨਾਂ ਨੇ ਵਾਰ-ਵਾਰ ਕੋਸ਼ਿਸ਼ ਕੀਤੀ ਅੱਗੇ ਵਧਣ ਦੀ, ਪਰ ਅੱਗੇ ਉਹ ਵੱਧ ਨਹੀਂ ਸੀ ਸਕੇ ਕਿਉਂਕਿ ਬਹੁਤ ਵੱਡੇ ਪੱਧਰ ਉੱਤੇ ਰੋਕਾਂ ਐਤਕੀ ਲਾਈਆਂ ਗਈਆਂ ਉਹਨਾਂ ਨੂੰ ਦਿੱਲੀ ਵੱਲ ਕੂਚ ਕਰਨ ਤੋਂ ਰੋਕਣ ਲਈ। ਤਿੰਨ ਮਹਾਂ ਪੰਚਾਇਤਾਂ ਕਿਸਾਨਾਂ ਵੱਲੋਂ ਕੀਤੀਆਂ ਗਈਆਂ ਪਿਛਲੇ ਦਿਨੀ ਇੱਕ ਵਰ੍ਹਾ ਮੁਕੰਮਲ ਹੋਣ ਉੱਤੇ। ਗਿਆਰਾਂ, ਬਾਰਾਂ ਅਤੇ ਤੇਰਾਂ ਫਰਵਰੀ ਨੂੰ ਰਾਜਸਥਾਨ ਦੇ ਰਤਨਾਪੁਰ, ਖਨੌਰੀ ਅਤੇ ਸ਼ੰਭੂ ਬੈਰੀਅਰ ਵਿਖੇ ਮਹਾਂ ਪੰਚਾਇਤਾਂ ਹੋਈਆਂ। ਮਰਨ ਵਰਤ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਵੀ ਸੰਬੋਧਨ ਕੀਤਾ ਅਤੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਨੂੰ ਉਹਨਾਂ ਇੱਕ ਵਾਰ ਫਿਰ ਦੁਹਰਾਇਆ, ਜਿਸ ਨੂੰ ਪ੍ਰਮੁੱਖ ਵਿਸ਼ੇ ਵਜੋਂ ਸੰਘਰਸ਼ ਦਾ ਮੁੱਖ ਕਾਰਨ ਦੱਸ ਰਹੇ ਨੇ। ਜਦੋਂ ਗੱਲ ਹੁੰਦੀ ਹੈ ਪੰਜਾਬ ਦੇ ਅਸਲ ਅਤੇ ਰਵਾਇਤੀ ਸਕੂਲਾਂ ਦੀ, ਤਾਂ ਸੁਭਾਵਕ ਤੌਰ ਤੇ ਪਿੰਡਾਂ ਵਿੱਚ ਚੱਲਦੇ ਸਰਕਾਰੀ ਸਕੂਲਾਂ ਦਾ ਜ਼ਿਕਰ ਜ਼ਰੂਰ ਹੋਵੇਗਾ, ਜਿਨ੍ਹਾਂ ਤੋਂ ਪੜ੍ਹ ਕੇ ਉੱਚੇ ਅਹੁਦਿਆਂ ਤੱਕ ਲੋਕ ਪਹੁੰਚੇ, ਇਮਾਨਦਾਰ ਆਗੂਆਂ ਵਜੋਂ ਵਿਚਰੇ ਅਤੇ ਵੱਖ-ਵੱਖ ਖੇਤਰਾਂ ਵਿੱਚ ਉਹਨਾਂ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਕਿਸੇ ਸਮੇਂ ਸਰਕਾਰੀ ਸਕੂਲਾਂ ਵਿੱਚ ਇਸੇ ਤਰ੍ਹਾਂ ਦੇ ਹੋਣਹਾਰ ਵਿਦਿਆਰਥੀ ਪੜ੍ਹ ਕੇ ਅੱਗੇ ਜਾ ਕੇ ਸੂਬੇ ਅਤੇ ਦੇਸ਼ ਦਾ ਨਾਂ ਰੌਸ਼ਨ ਕਰਦੇ ਰਹੇ ਨੇ। ਪਰ ਪਿਛਲੇ ਸਾਲਾਂ ਦੌਰਾਨ ਸਰਕਾਰੀ ਸਕੂਲਾਂ ਦਾ ਘੇਰਾ ਛੋਟਾ ਹੋਇਆ, ਸਿੰਗੜਦਾ ਨਜ਼ਰ ਆਇਆ ਤੇ ਨਾਲ ਦੀ ਨਾਲ ਪ੍ਰਾਈਵੇਟ ਸਕੂਲਾਂ ਵਿੱਚ ਦਾਖਲੇ ਵਧੇ ਨੇ ਤੇ ਸਰਕਾਰੀ ਸਕੂਲ ਕਈ ਤਾਂ ਬੰਦ ਹੋਣ ਕੰਢੇ ਪਹੁੰਚ ਗਏ, ਕਈਆਂ ਨੂੰ ਮਰਜ ਕਰ ਦਿੱਤਾ ਗਿਆ, ਯਾਨੀ ਕਿ ਉਹਨਾਂ ਦਾ ਰਲੇਵਾਂ ਕਰ ਦਿੱਤਾ ਗਿਆ। ਸੋ ਸਰਕਾਰੀ ਸਕੂਲਾਂ ਨੂੰ ਲੈ ਕੇ ਹਾਲਾਤ ਲਗਾਤਾਰ ਬਦਲਦੇ ਰਹੇ ਨੇ ਤੇ ਇਸ ਵੇਲੇ ਸਰਕਾਰੀ ਸਕੂਲ ਇੱਕ ਸੰਘਰਸ਼ ਵਾਲੇ ਦੌਰ ਵਿੱਚੋਂ ਲੰਘਦੇ ਹੋਏ ਨਜ਼ਰ ਆਉਂਦੇ ਨੇ। ਸੋ ਅਜਿਹੇ ਵਿੱਚ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਸਰਕਾਰੀ ਸਕੂਲਾਂ ਦੀ ਇਸ ਵੇਲੇ ਕੀ ਸਥਿਤੀ ਹੈ ਅਤੇ ਕਿਉਂ ਹੈ। ਤੇ ਜਾਣਕਾਰੀ ਤੁਹਾਨੂੰ ਪੰਜਾਬ ਦੇ ਮੌਸਮ ਦੀ ਦਈਏ ਤਾਂ ਗਰਮੀ ਬਹੁਤ ਤੇਜ਼ੀ ਨਾਲ ਅਗਾਊਂ ਰੂਪ ਵਿੱਚ ਆਈ ਹੈ, ਰਿਕਾਰਡ ਟੁੱਟਦੇ ਜਾ ਰਹੇ ਨੇ, ਠੰਡ ਬਹੁਤ ਘੱਟ ਪਈ ਹੈ ਐਤਕੀ ਤੇ ਫਰਵਰੀ ਮਹੀਨੇ ਹੀ ਤਾਪਮਾਨ ਪੱਚੀ ਡਿਗਰੀ ਸੈਲਸੀਅਸ ਤੋਂ ਉੱਪਰ ਟੱਪਦਾ ਹੋਇਆ ਤੀਹ ਡਿਗਰੀ ਸੈਲਸੀਅਸ ਦੇ ਨੇੜੇ ਪਹੁੰਚਣ ਵੱਲ ਵੱਧਦਾ ਹੋਇਆ ਨਜ਼ਰ ਆਇਆ। ਪਟਿਆਲੇ ਵਿੱਚ ਪਿਛਲੇ ਦਿਨੀ ਤਾਪਮਾਨ ਸਤਾਈ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਤੇ ਅਬੋਹਰ ਵਿੱਚ ਤਾਂ ਇਸ ਤੋਂ ਵੀ ਉੱਪਰ ਤੀਹ ਡਿਗਰੀ ਸੈਲਸੀਅਸ ਤੱਕ ਪਾਰਾ ਪਹੁੰਚ ਗਿਆ। ਸਾਲ ਦੇ ਇਸ ਸਮੇਂ ਤਾਪਮਾਨ ਦਾ ਇੰਨਾ ਵੱਧ ਜਾਣਾ ਆਪਣੇ ਆਪ ਵਿੱਚ ਇੱਕ ਮੌਸਮੀ ਚੁਣੌਤੀ ਕਿਹਾ ਜਾ ਸਕਦਾ ਹੈ ਤੇ ਆਉਣ ਵਾਲੇ ਸਮੇਂ ਦੌਰਾਨ ਮੌਸਮੀ ਤਵਾਜ਼ਨ ਕਿਵੇਂ ਵਿਗੜ ਰਹੇ ਨੇ ਉਸ ਦੀ ਵੀ ਇੱਕ ਵੱਡੀ ਮਿਸਾਲ ਬਣਦਾ ਹੈ ਇਹ ਵਾਲਾ ਮਸਲਾ, ਯਾਨੀ ਕਿ ਅਗਾਤੀ ਗਰਮੀ, ਅਗਾਊਂ ਗਰਮੀ ਦਾ ਮਸਲਾ। ਤੇ ਕਿੰਨੀ ਗਰਮੀ ਆਉਂਦੇ ਮਹੀਨਿਆਂ ਦੌਰਾਨ ਪਵੇਗੀ ਜਦੋਂ ਗਰਮੀ ਦਾ ਸੀਜ਼ਨ ਆਉਣਾ ਹੈ, ਇਹ ਵੀ ਇੱਕ ਵੱਡਾ ਸਵਾਲ ਹੈ ਜੋ ਲੋਕਾਂ ਦੇ ਮਨਾਂ ਵਿੱਚ ਹੁਣੇ ਹੀ ਦਸਤਕ ਦੇਣ ਲੱਗ ਪਿਆ।
ਅਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ ਦਾ ਪੰਜਾਬ ਟਾਕਸ ਚੈਨਲ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ। ਅੱਜ ਦੀ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਤੇ ਕਮੈਂਟਸ ਰਾਹੀਂ ਹਾਜ਼ਰੀ ਲਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਉੱਤੇ ਧੰਨਵਾਦ ਕਰਦੇ ਹਾਂ। ਤੇ ਇਸੇ ਤਰ੍ਹਾਂ ਨਵੀਂ ਗੱਲਬਾਤ ਵਿੱਚ ਨਵੇਂ ਵਿਸ਼ੇ ਲੈ ਕੇ ਮੁੜ ਤੋਂ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਵਧੇਰੇ ਜਾਣਕਾਰੀ ਲਈ ਇਸ ਚੈਨਲ ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਤੇ I P T V ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਇਸੇ ਤਰ੍ਹਾਂ ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਵੇਖਦੇ ਰਹੋ ਦਾ ਪੰਜਾਬ ਟਾਕਸ ਚੈਨਲ। ਬਹੁਤ ਬਹੁਤ ਧੰਨਵਾਦ।